ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਅਸੀਂ ਸੂਟ ਦੁਪੱਟੇ ਦੀ ਲੈਸ ਬਣਾਉਣੇ ਆ ਕਰੋਸ਼ੀਏ ਨਾਲ। ਦੇਖੋ, ਇਹ ਅਸੀਂ ਰੀਲ ਲਈ ਹੈ, ਧਾਗਾ ਉਂਗਲ ਤੇ ਵਲੇਟ ਕੇ ਹੁਣ ਆਪਾਂ ਇਹ ਅਸੀਂ ਕਰੋਸ਼ੀਆ ਕਰ ਲਿਆ। ਧਾਗਾ ਅਟੈਚ ਕਰਦੇ ਹਾਂ। ਦੇਖੋ, ਤੁਸੀਂ ਇੱਥੇ ਗੰਢ ਪਾ ਕੇ ਵੀ ਉਹ ਕਰ ਸਕਦੇ ਹੋ। ਦੇਖੋ, ਲੌਕ ਕਰ ਲਿਆ ਆਪਾਂ, ਇੱਥੇ ਇੱਕ ਸਿੰਗਲ ਕਰੋਸ਼ੀਆ ਬਣਾਵਾਂਗੇ। ਹੁਣ ਦੋ ਚੈਨ ਬਣਾਵਾਂਗੇ ਆਪਾਂ, ਫਿਰ ਆਪਾਂ ਇੱਥੇ ਦੇਖੋ ਜਮਾਂ ਬਿਲਕੁਲ ਵੀ ਨਹੀਂ ਲਿਸ਼ਕਦਾ ਧਾਗਾ। ਹੁਣ ਆਪਾਂ 3 ਚੈਨ ਬਣਾਵਾਂਗੇ, 1 3। ਹੁਣ ਆਪਾਂ ਇੱਥੇ ਡਬਲ ਕਰੋਸ਼ੀਆ ਜਿਹੜਾ ਆਪਾਂ ਬਣਾਇਆ, ਦੇਖੋ ਦੋ ਚੈਨਾਂ ਬਣਾਈਆਂ ਤੇ ਸਿੰਗਲ ਕਰੋਸ਼ੀਆ ਉਹਦੇ ਸੰਨ ਵਿੱਚ ਦੀ ਆਪਾਂ ਜਿਹੜਾ ਗੈਪ ਆ ਉਹ 'ਚ ਹੀ ਆਪਾਂ ਡਬਲ ਕਰੋਸ਼ੀਏ ਬਣਾਉਣੇ ਆ। ਵੀਡੀਓ ਨੂੰ ਵੇਖਣ ਤੱਕ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਤਿੰਨ ਵਾਰੀ ਤੇ ਇੱਥੇ ਆਪਾਂ ਚਾਰ ਵਾਰੀ ਡਬਲ ਕਰੋਸ਼ੀਆ ਬਣਾਉਣਾ। ਦੇਖੋ, ਇੱਕ ਚੈਨ ਬਣਾਉਣੀ ਹੈ ਤੇ ਹੁਣ ਜਿੱਥੋਂ ਤੱਕ ਆਪਣਾ ਇਹ ਆਊਗਾ ਉੱਥੇ ਆਪਾਂ ਸਿੰਗਲ ਕਰੋਸ਼ੀਆ ਬਣਾਉਣਾ। ਹੁਣ ਫਿਰ ਆਪਾਂ 3 ਚੈਨ ਬਣਾਉਣੀ ਹੈ। ਫਿਰ ਆਪਾਂ ਇਹ ਜਿਹੜਾ ਸਿੰਗਲ ਕਰੋਸ਼ੀਆ ਬਣਾਇਆ ਇਹਦੇ ਸੰਨ ਵਿੱਚ ਗੈਪ ਵਿੱਚ ਹੀ ਆਪਾਂ ਚਾਰ ਵਾਰੀ ਫਿਰ ਡਬਲ ਕਰੋਸ਼ੀਆ ਬਣਾਉਣਾ, ਦੋ ਵਾਰ, ਤਿੰਨ ਵਾਰ। ਹੁਣ ਆਪਾਂ ਇੱਕ ਚੈਨ ਬਣਾਉਣੀ। ਹੁਣ ਆਪਾਂ ਜਿੱਥੋਂ ਤੱਕ ਇਹ ਆਊ ਉੱਥੇ ਆਪਾਂ ਸਿੰਗਲ ਕਰੋਸ਼ੀਆ ਬਣਾ ਦੇਣਾ। ਇਸ ਤਰੀਕੇ ਦਾ ਬਣੂਗਾ ਦੇਖੋ। ਹੁਣ ਆਪਾਂ ਤਿੰਨ ਚੈਨਾਂ ਫੇਰ ਬਣਾ ਲੈਣਗੇ। ਇਹ ਆਪਾਂ ਤਿੰਨ ਵਾਰੀ ਬਣਾਉਣੇ, ਦੋ ਵਾਰੀ ਬਣਾ ਲਏ, ਇੱਕ ਵਾਰੀ ਹੋਰ ਬਣਾਉਣੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ।
ਤਿੰਨ, ਚਾਰ ਤੇ ਸਿੰਗਲ ਇੱਕ ਚੈਨ ਬਣਾਉਣੀ ਹੈ। ਤੇ ਹੁਣ ਆਪਾਂ ਸਿੰਗਲ ਕਰੋਸ਼ੀਆ ਜਿੱਥੋਂ ਤੱਕ ਇਹ ਆਊਗਾ ਅਟੈਚ ਕਰ ਦਿਆਂਗੇ। ਹੁਣ ਆਪਾਂ ਤਿੰਨ ਚੈਨਾਂ ਬਣਾਵਾਂਗੇ ਤੇ ਇਹਦੇ ਸਿੰਗਲ ਕਰੋਸ਼ੀਏ ਦੇ ਵਿੱਚ ਇੱਕ। ਹੁਣ ਫਿਰ ਆਪਾਂ ਇੱਕ ਚੈਨ ਬਣਾਵਾਂਗੇ, ਸੌਰੀ। ਹੁਣ ਆਪਾਂ ਇਹਨੂੰ ਇੱਥੇ ਅਟੈਚ ਕਰ ਦਿਆਂਗੇ, ਸਿੰਗਲ ਕਰੋਸ਼ੀਆ ਬਣਾਵਾਂਗੇ। ਫਿਰ ਆਪਾਂ ਤਿੰਨ ਚੈਨਾਂ ਬਣਾਵਾਂਗੇ। ਦੋ ਵਾਰੀ ਹੋ ਗਿਆ ਆਪਣਾ। ਫਿਰ ਆਪਾਂ ਇਹਨੂੰ ਇੱਥੇ ਅਟੈਚ ਕਰ ਫਿਰ ਆਪਾਂ ਤਿੰਨ ਚੈਨਾਂ ਬਣਾਵਾਂਗੇ, ਦੋ, ਤਿੰਨ। ਫਿਰ ਆਪਾਂ ਇੱਥੇ ਸਿੰਗਲ ਕਰੋਸ਼ੀਆ ਬਣਾ ਕੇ ਦੇਖੋ, ਇਹ ਆਪਾਂ ਤਿੰਨ ਵਾਰੀ ਬਣਾ ਲਿਆ, ਤਿੰਨ ਵਾਰੀ ਇਹ ਬਣਾਇਆ, ਤਿੰਨ ਵਾਰੀ ਇਹ। ਹੁਣ ਆਪਣਾ ਤਿੰਨ ਚੈਨਾਂ ਬਣਾਵਾਂਗੇ, ਤਿੰਨ। ਤੇ ਹੁਣ ਆਪਾਂ ਇਹ ਜਿਹੜਾ ਸਿੰਗਲ ਕਰੋਸ਼ੀਆ ਬਣਾਇਆ ਇਹਦੇ ਸੰਨ 'ਚ ਚਾਰ ਵਾਰੀ ਡਬਲ ਕਰੋਸ਼ੀਆ ਬਣਾਉਣਾ। ਇੱਕ ਚੈਨ ਬਣਾਉਣੀ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਬਣਾ ਲੈਣਾ। ਤਿੰਨ ਵਾਰੀ ਇਹ ਬਣਾਉਣਾ, ਤਿੰਨ ਚੈਨਾਂ, ਤਿੰਨ ਵਾਰੀ ਆਪਾਂ ਇਹ ਬਣਾਉਣਾ, ਤਿੰਨ ਵਾਰੀ ਇਹ ਬਣਾਉਣਾ।
ਤੇ ਫਿਰ ਅੱਗੇ ਬਣਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ। ਕੁਛ ਇਸ ਤਰ੍ਹਾਂ ਦੀ ਬਣ ਕੇ ਆਊਗੀ। ਦੇਖੋ, ਅੱਗੇ ਦੇ ਅੱਗੇ ਤੁਸੀਂ ਇਸ ਤਰ੍ਹਾਂ ਬਣਾਉਂਦੇ ਜਾਇਓ। ਆਪਾਂ ਤਿੰਨ ਵਾਰੀ, 3 ਟਾਈਮ ਤਾਂ ਆਪਾਂ ਇਹ ਬਣਾਇਆ, ਚਾਰ ਚਾਰ ਵਾਰੀ ਡਬਲ ਕਰੋਸ਼ੀਆ, ਫਿਰ ਆਪਾਂ 3 ਟਾਈਮ ਹੀ ਇਹ ਬਣਾਇਆ ਸੰਨ ਦੇ ਵਿੱਚ। ਇੱਥੇ ਤੁਸੀਂ ਮੋਤੀ ਵੀ ਲਾ ਸਕਦੇ ਹੋ, ਕੁਛ ਵੀ ਲਾ ਸਕਦੇ ਹੋ, ਅਤੇ ਸਾਰੇ ਦੇ ਇਸ ਤਰੀਕੇ ਨਾਲ ਹੀ ਬਣਾਉਣਾ ਹੋਵੇ, ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ। ਫਿਰ ਆਪਾਂ 3 ਟਾਈਮ ਬਣਾਇਆ, ਫਿਰ 3 ਟਾਈਮ ਬਣਾਇਆ, ਫਿਰ ਇਹ 3 ਟਾਈਮ ਬਣਾਇਆ, ਫਿਰ ਆਪਾਂ ਇੱਥੇ ਕੰਮ 1 ਟਾਈਮ ਹੀ ਬਣਾਇਆ। ਅੱਗੇ ਤੁਸੀਂ 3 ਟਾਈਮ ਫਿਰ ਬਣਾਓ, 3 ਟਾਈਮ ਫਿਰ ਬਣਾਓ, ਇਸ ਤਰੀਕੇ ਨਾਲ ਸਾਰੇ ਆਪਣੇ ਦੁਪੱਟੇ 'ਤੇ ਲਾ ਸਕਦੇ ਹੋ। ਬਹੁਤ ਹੀ ਸੁੰਦਰ ਬਣ ਕੇ ਆਊਗੀ। ਤੇ ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਬਟਨ ਜ਼ਰੂਰ ਦਬਾਉਣਾ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ। ਤੁਸੀਂ ਇਹ ਦੋ ਕਲਰ 'ਚ ਵੀ ਬਣਾ ਸਕਦੇ ਹੋ, ਜਿਵੇਂ ਇਹ ਇੱਕ ਕਲਰ ਦੀ, ਇਹ ਇੱਕ ਕਲਰ ਦੀ, ਇਸ ਤਰੀਕੇ ਨਾਲ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।